ਸ੍ਰੀ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਕਾਂਗਰਸ ਪਾਰਟੀ ਦੀ ਪੰਜਾਬ ਸਰਕਾਰ ਨੇ ਸਤਾਰਾਂ ਜੁਲਾਈ ਵੀਹ ਸੌ ਵੀਹ ਤੋਂ ਬਾਅਦ ਭਰਤੀ ਹੋਣ ਵਾਲੇ ਮੁਲਾਜ਼ਮਾਂ 'ਤੇ ਪੰਜਾਬ ਸਕੇਲ ਦੀ ਥਾਂ 'ਤੇ ਕੇਂਦਰ ਦੇ ਸਕੇਲ ਲਗਾਉਣ ਦਾ ਫੈਸਲਾ ਕੀਤਾ। ਇਸ ਫੈਸਲੇ ਦੇ ਨਾਲ ਨਵੇਂ ਭਰਤੀ ਮੁਲਾਜ਼ਮਾਂ ਨੂੰ ਪੰਦਰਾਂ ਤੋਂ ਲੈ ਕੇ ਪੱਚੀ ਹਜ਼ਾਰ ਰੁਪਏ ਪ੍ਰਤੀ ਮਹੀਨਾ ਤੱਕ ਦਾ ਨੁਕਸਾਨ ਹੋ ਰਿਹਾ ਸੀ। ਇਸੇ ਕਰਕੇ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਨੇ ਦੂਸਰੀਆਂ ਮੰਗਾਂ ਦੇ ਨਾਲ ਪੰਜਾਬ ਸਕੇਲ ਦੀ ਬਹਾਲੀ ਦੇ ਲਈ ਇਸ ਨੂੰ ਪ੍ਰਮੁੱਖਤਾ ਦੇ ਨਾਲ ਵੱਖ-ਵੱਖ ਪਲੇਟਫਾਰਮਾਂ 'ਤੇ ਉਠਾਇਆ। ਜਦੋਂ ਇਸ ਸਕੀਮ ਤਹਿਤ ਭਰਤੀ ਹੁੰਦੀ ਗਈ ਤਾਂ ਉਹਨਾਂ ਮੁਲਾਜ਼ਮਾਂ ਨੇ ਵੀ ਪੰਜਾਬ ਬਹਾਲੀ ਸਾਂਝਾ ਫਰੰਟ ਬਣਾ ਕੇ ਇਸ ਮੰਗ ਦੀ ਪੂਰਤੀ ਦੇ ਲਈ ਸੰਘਰਸ਼ ਦੇ ਮੈਦਾਨ ਵਿੱਚ ਆਏ, ਜਿੱਥੇ ਸਾਂਝੇ ਫਰੰਟ ਨੇ ਇਸ ਪੰਜਾਬ ਸਕੇਲ ਬਹਾਲੀ ਦੀ ਮੰਗ ਨੂੰ ਉਠਾਇਆ, ਉੱਥੇ ਨਾਲ ਦੀ ਨਾਲ ਕੋਰਟ ਦਾ ਰੁਖ ਵੀ ਕੀਤਾ ਕਈ ਮੁਲਾਜ਼ਮਾਂ ਨੇ। ਉਹਦੇ ਵਿੱਚੋਂ ਮੁੱਖ ਤੌਰ 'ਤੇ ਸੌਰਵ ਸ਼ਰਮਾ ਦਾ ਨਾਂ ਆਉਂਦਾ। ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਦਾਇਰ ਕੀਤਾ ਅਤੇ ਮੰਗ ਕੀਤੀ ਕਿ ਨਵੇਂ ਭਰਤੀ ਮੁਲਾਜ਼ਮਾਂ 'ਤੇ ਪੰਜਾਬ ਦੇ ਸਕੇਲ ਹੀ ਲਗਾਏ ਜਾਣ। ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦਿੱਤਾ, ਕਿਉਂਕਿ ਪੰਜਾਬ ਸਰਕਾਰ ਨੇ ਵਿਭਾਗਾਂ ਦੇ ਪ ਨਿਯਮ ਪੁਰਾਣੇ ਹੀ ਰੱਖੇ ਹੋਏ ਸਨ, ਸਤਾਰਾਂ ਜੁਲਾਈ ਵੀਹ ਤੋਂ ਵੀਹ ਵਾਲੇ ਕੋਈ ਨਿਯਮ ਸੋਧੇ ਨਹੀਂ ਸਨ। ਇਸ ਕਰਕੇ ਕੋਰਟ ਨੇ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦਿੱਤਾ ਤਾਂ ਸਰਕਾਰ ਨੇ ਅੱਗੇ S L P Supreme Court ਵਿੱਚ ਪਾ ਦਿੱਤੀ, ਜਿਸ ਦੀਆਂ ਸੁਣਵਾਈਆਂ ਤੋਂ ਬਾਅਦ ਸੁਪਰੀਮ ਕੋਰਟ ਨੇ ਵੀ ਮੁਲਾਜ਼ਮਾਂ ਦੇ ਹੱਕ ਵਿੱਚ ਫੈਸਲਾ ਦੇ ਦਿੱਤਾ। ਚਾਹੀਦਾ ਤਾਂ ਇਹ ਸੀ ਪੰਜਾਬ ਸਰਕਾਰ ਨੂੰ ਕਿ ਇਹਨਾਂ ਮੁਲਾਜ਼ਮਾਂ 'ਤੇ ਇਹ ਫੈਸਲੇ ਜਰਨਲਾਈਜ਼ ਕਰਕੇ ਸਾਰੇ ਮੁਲਾਜ਼ਮਾਂ 'ਤੇ ਲਾਗੂ ਕਰਦੀ, ਪਰ ਸਰਕਾਰ ਨੇ ਮੁੱਖ ਸਕੱਤਰ ਦੀ ਡਿਊਟੀ ਲਗਾਈ ਕਿ ਸਾਰੇ ਵਿਭਾਗਾਂ ਦੇ ਵਿੱਚ ਨਵੇਂ ਕਾਨੂੰਨ ਦੇ ਮੁਤਾਬਕ ਸੋਧ ਕੀਤੀ ਜਾਵੇ ਅਤੇ ਉਨਾ ਚਿਰ ਕੋਈ ਭਰਤੀ ਨਾ ਕੀਤੀ ਜਾਵੇ ਜਿੰਨਾ ਚਿਰ ਵਿਭਾਗਾਂ ਦੇ ਨਿਯਮ ਸੋਧੇ ਨਹੀਂ ਜਾਂਦੇ। ਸਗੋਂ ਜੋ ਕੇਂਦਰੀ ਸਕੇਲ ਹਟਾਉਣੇ ਸੀ ਉਹ ਤਾਂ ਰਾਹਤ ਕੀ ਮਿਲਣੀ ਸੀ ਮੁਲਾਜ਼ਮਾਂ ਨੂੰ, ਸਗੋਂ ਭਰਤੀ 'ਤੇ ਵੀ ਇੱਕ ਕਿਸਮ ਦਾ ਰੋਕ ਲੱਗ ਗਈ। ਜਿੰਨਾ ਚਿਰ ਨਵੇਂ ਨਿਯਮ ਸੋਧੇ ਨਹੀਂ ਜਾਂਦੇ, ਉਨਾ ਚਿਰ ਮਤਲਬ ਨਵੀਂ ਭਰਤੀ ਤੇ ਨਹੀਂ ਹੋ ਸਕਦੀ। ਇਸ ਕਰਕੇ ਜਦੋਂ ਇਹ ਸਰਕਾਰ ਨੇ ਮਤਲਬ ਇਹ ਲਾਗੂ ਨਾ ਕੀਤੇ ਤਾਂ ਮੁਲਾਜ਼ਮ ਫਰੰਟ ਨੇ ਇਹ ਫੈਸਲਾ ਕੀਤਾ, ਦੂਜੀਆਂ ਮੰਗਾਂ ਦੇ ਨਾਲ ਨਾਲ ਪੰਜਾਬ ਸਕੇਲ ਬਹਾਲੀ ਦੇ ਲਈ ਵੀ ਵਿਧਾਨ ਸਭਾ ਦੇ ਜੋ ਸੈਸ਼ਨ ਹੋਏਗਾ, ਉੱਥੇ ਮਾਰਚ ਕੀਤਾ ਜਾਊਗਾ। ਅਤੇ ਇਸੇ ਤਰ੍ਹਾਂ ਹੀ ਜੋ ਪੰਜਾਬ ਸਕੇਲ ਬਹਾਲੀ ਸਾਂਝਾ ਫਰੰਟ ਬਣਿਆ ਹੋਇਆ, ਉਹਨਾਂ ਦੀ ਬਠਿੰਡੇ ਦੇ ਵਿੱਚ ਮੀਟਿੰਗ ਹੋਈ। ਉਹਨਾਂ ਸੁਰਿੰਦਰ ਕੰਬੋਜ ਹੋਰਾਂ, ਸੰਦੀਪ ਸਿੰਘ ਅਤੇ ਅੰਕਿਤ ਵਰਮਾ ਨੇ ਜਾਣਕਾਰੀ ਦਿੱਤੀ, ਜੇਕਰ ਸਰਕਾਰ ਨੇ ਉਸ ਫੈਸਲੇ ਨੂੰ ਲਾਗੂ ਨਾ ਕੀਤਾ, ਪੰਜਾਬ ਸਕੇਲਾਂ ਦੀ ਬਹਾਲੀ ਨਾ ਹੋਈ, ਤਾਂ ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਨ 'ਤੇ ਤੇਈ ਮਾਰਚ ਨੂੰ ਸੰਗਰੂਰ ਵਿਖੇ ਪੰਜਾਬ ਪੱਧਰ ਦਾ ਇਕੱਠ ਕੀਤਾ ਜਾਊਗਾ ਅਤੇ ਰੋਸ ਪ੍ਰਗਟ ਕੀਤਾ ਜਾਊਗਾ ਅਤੇ ਮੰਗ ਕੀਤੀ ਜਾਊਗੀ ਕਿ ਸਤਾਰਾਂ ਜੁਲਾਈ ਵੀਹ ਸੌ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ 'ਤੇ ਦੂਸਰੇ ਮੁਲਾਜ਼ਮਾਂ ਦੀ ਤਰ੍ਹਾਂ ਪੰਜਾਬ ਦੇ ਸਕੇਲ ਲਾਗੂ ਕੀਤੇ ਜਾਣ ਅਤੇ ਕੇ ਅਤੇ ਕੇਂਦਰ ਦੇ ਸਕੇਲ ਵਾਪਸ ਲੈ ਕੇ ਪੰਜਾਬ ਦੇ ਸਕੇਲਾਂ ਦੀ ਬਹਾਲੀ ਕੀਤੀ ਜਾਵੇ। ਜੇ ਸਰਕਾਰ ਨੇ ਮਤਲਬ ਇਸ ਰੋਸ ਪ੍ਰਦਰਸ਼ਨਾਂ ਤੋਂ ਬਾਅਦ ਵੀ ਮੰਗ ਨੂੰ ਪੂਰਾ ਨਾ ਕੀਤਾ, ਤਾਂ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਊਗਾ। ਧੰਨਵਾਦ।